ਮਰ ਗਈ, ਦਾਤ ਮਾਰ ਮਾਰ ਮਾਰਿਆ ਨੀ, ਦਾਤ ਮਾਰ ਮਾਰ ਮਾਰਿਆ ਨੀ। ਜਿਹਦੀ ਲਾਗ ਡਾਟ ਸੀ ਉਹਨੇ ਹੀ ਮਾਰਿਆ ਕੰਜਰ ਨੇ। ਹਾਂਜੀ, ਉਹਨੇ ਹੀ ਕੰਜਰਾਂ ਨੇ ਮਾਰਿਆ। ਮੈਨੂੰ ਪਤਾ ਲੱਗ ਗਿਆ ਸਾਰਾ ਹੀ ਨੀ, ਮੈਨੂੰ ਪਤਾ ਲੱਗ ਗਿਆ ਸਾਰਾ ਹੀ। ਇਹਨੂੰ ਮੈਂ ਕਿਹਾ ਨਾ ਕਿਸੇ ਨਾਲ ਲੜਿਆ ਕਰ, ਗਲੀ ਗਵਾਂਢ ਨਾ, ਤੂੰ ਨਾ ਲੜਿਆ ਕਰ ਕਿਸੇ ਨਾਲ। ਹਾਏ ਨੀ ਮੈਨੂੰ ਵੇਖ ਤੇ ਲੈਣ ਦੇ, ਹਾਏ ਨੀ ਮੈਨੂੰ ਵੇਖ ਤੇ ਲੈਣ ਦੋ। ਮੇਰੇ ਕੋਲੋਂ ਪੁੱਤ ਆਇਆ ਕੱਲ, ਆਹ ਵੇਲੇ ਦਾ ਆਇਆ ਘਰੋਂ ਕੱਲ ਨੀ, ਕੱਲ ਆ ਵੇਲੇ ਲੜ ਪਿਆ ਤੇ ਆਇਆ ਘਰੋਂ, ਆ ਵੇਲੇ ਆਇਆ, ਝਗੜ ਪਿਆ ਈ ਆ ਵੇਲੇ। ਮੈਂ ਬੱਬੂ ਕੋ ਆਉਣ ਲੱਗੀ, ਬੱਬੂ ਕਾਲਾ ਨਹੀਂ ਰਾਤ ਇੱਥੇ ਰਿਹਾ ਕਿਤੇ, ਕਾਲਾ ਰਾਤ ਨੇ।
ਕੰਮ ਕੀ ਕਰਦਾ ਹੈ?
ਇਹ ਮਿਸਤਰੀਆਂ ਦਾ ਕੰਮ ਕਰਦਾ ਹੈ।
ਬੇਟੇ, ਜਿਹੜੇ ਨੌਜਵਾਨ ਦਾ ਕਤਲ ਹੋਇਆ, ਤੁਹਾਡੇ ਕੀ ਲੱਗਦੇ ਸੀਗੇ?
ਉਹ ਮੇਰੇ ਹਸਬੈਂਡ ਸੀਗੇ।
ਕੀ ਨਾਮ ਸੀ ਉਹਨਾਂ ਦਾ?
ਮਨਜੀਤ ਸਿੰਘ।
ਕਿੰਨੀ ਕੁ ਉਮਰ ਸੀਗੀ?
ਉਮਰ ਉਹਦੀ ਹੋਣੀ ਆ ਮੇਰੇ ਹਿਸਾਬ ਨਾਲ 45 ਕੁ ਸਾਲ ਤੱਕ ਤਾਂ ਹੋਣੀ ਆ, 45, 46, 47 ਇੰਨੀ ਕੁ।
ਕੋਈ ਜਾਣਕਾਰੀ ਤੁਹਾਨੂੰ ਮਿਲੀ ਹੈ ਉਹਦਾ ਕਤਲ ਕਿਵੇਂ ਹੋਇਆ ਔਰ ਕਿਹਨਾਂ ਵੱਲੋਂ ਕੀਤਾ ਗਿਆ?
ਨਹੀਂ, ਮੈਨੂੰ ਨਹੀਂ ਇੰਨਾ ਅਜੇ ਪਤਾ ਲੱਗਾ।
ਘਰ 'ਚ ਕਿਵੇਂ ਤੁਹਾਡੇ ਉਹਨਾਂ ਨਾਲ ਸੰਬੰਧ ਕਿੱਦਾਂ ਦੇ, ਕੋਈ ਕਲੇਸ਼ ਰਹਿੰਦਾ ਸੀਗਾ?
ਮੇਰੇ ਨਾਲ ਹੀ ਲੜਿਆ ਸੀਗਾ, ਹੋਰ ਤਾਂ ਕੋਈ ਨਹੀਂ ਸੀ, ਮੇਰੇ ਨਾਲ ਹੀ ਲੜਦਾ ਸੀਗਾ।
ਲੜਾਈ ਦੇ ਕੀ ਕਾਰਨ ਸੀਗੇ?
ਲੜਾਈ ਦਾ ਇੱਦਾਂ ਹੀ ਨਸ਼ਾ ਪੱਤਾ ਕਰਕੇ ਹੀ ਲੜਦਾ ਸੀਗਾ, ਝਗੜਦਾ ਰਹਿੰਦਾ ਸੀਗਾ।
ਪਰਿਵਾਰ ਨੂੰ ਕਿਸੇ ਤੇ ਸ਼ੱਕ ਆ?
ਨਹੀਂ, ਸ਼ੱਕ ਨਹੀਂ ਆ, ਪਰ ਇਹ ਆ ਮੇਰੇ ਨਾਲ ਹੀ ਜ਼ਿਆਦਾ, ਮੇਰੇ ਨਾਲ ਹੀ ਲੜਦਾ ਸੀ, ਮੇਰੇ ਨਾਲ ਹੀ ਲੜ ਕੇ ਘਰੋਂ ਨਿਕਲ ਜਾਂਦਾ ਸੀਗਾ।
ਨਹੀਂ, ਉਹਨਾਂ ਦਾ ਕਤਲ ਹੋਇਆ ਵਾ, ਤੁਹਾਨੂੰ ਪਰਿਵਾਰ ਨੂੰ ਕਿਸੇ ਤੇ ਸ਼ੱਕ ਹੋਵੇ?
ਨਹੀਂ, ਮੈਨੂੰ ਤਾਂ ਨਹੀਂ, ਪਰਿਵਾਰ ਨੂੰ ਹੁਣ ਪਤਾ ਨਹੀਂ ਹੋਵੇਗਾ ਕਿਸੇ ਤੇ ਤਾਂ ਪਤਾ ਨਹੀਂ ਮੈਨੂੰ, ਕਿਉਂਕਿ ਜਿੱਥੋਂ ਤੱਕ ਮੈਨੂੰ ਆ, ਮੇਰੇ ਨਾਲ ਹੀ ਲੜ ਕੇ ਗਿਆ ਵਾ, ਬਾਕੀ ਦਾ ਮੈਨੂੰ ਨਹੀਂ ਹੁਣ ਕੁਝ ਵੀ ਪਤਾ।
ਤੁਹਾਡੇ ਕੋਲ ਕਦੀ ਉਹਨਾਂ ਨੇ ਜ਼ਿਕਰ ਕੀਤਾ ਹੋਵੇ ਵੀ ਮੈਨੂੰ ਫਲਾਣੇ ਬੰਦੇ ਤੋਂ ਡਰ ਆ?
ਨਹੀਂ, ਇੱਦਾਂ ਨਹੀਂ, ਮੈਨੂੰ ਨਹੀਂ ਕਦੀ ਕਿਹਾ ਸੀ।
ਤੁਹਾਨੂੰ ਅੱਜ ਕਿਵੇਂ ਪਤਾ ਲੱਗਾ?
ਅੱਜ ਵੀ ਮੈਨੂੰ ਮਗਰ ਫੋਨ ਗਿਆ ਵਾ, ਮੈਂ ਉੱਥੇ ਲੱਗੀ ਹੋਈ ਫਿਰ ਪੀਲੇ ਫੈਕਟਰੀ 'ਚ ਗਈ, ਮੈਨੂੰ ਉੱਥੇ ਫੋਨ ਗਿਆ ਵਾ ਵੀ ਇੱਦਾਂ ਇੱਦਾਂ ਕਰਕੇ ਕਾਲਾ ਵੜ ਦਿੱਤਾ ਵਾ, ਪਰ ਮੈਨੂੰ ਉੱਥੇ ਵੀ ਸੱਚਾਈ ਨਹੀਂ ਦੱਸੀ। ਉੱਥੋਂ ਮੈਨੂੰ ਉੱਦਾਂ ਹੀ ਕਹਿ ਕੇ ਘੱਲਿਆ ਵੀ ਠੀਕ ਨਹੀਂ ਗਾ, ਤੁਸੀਂ ਗੇਟ ਪਾਸ ਲਓ ਤਾਂ ਘਰੇ ਚੱਲ ਜਾਓ।
ਪੁਲਿਸ ਤੋਂ ਕੀ ਮੰਗ ਕਰਦੇ ਆ?
ਪੁਲਿਸ ਤੋਂ ਮੈਂ ਇਹੀ ਮੰਗ ਕਰਦੀ ਹਾਂ ਵੀ ਜੋ ਵੀ ਚਲੋ ਹੋਇਆ ਵਾ ਮਾਫ ਕੀਤਾ ਜਾਵੇ, ਵੀ ਮੈਂ ਆਪਣੇ ਛੋਟੇ ਛੋਟੇ ਬੱਚੇ ਪਾਲਦੀ ਹਾਂ, ਮੈਂ ਆਪਣੇ ਕੰਮ ਕਰਕੇ ਬੱਚੇ ਪਾਲਦੀ ਹਾਂ, ਕਿਉਂਕਿ ਮੇਰੇ ਬੱਚੇ ਰੁਲਦੇ ਹੋ ਜਾਣੇ।
ਨਹੀਂ, ਜੇ ਤੁਹਾਡਾ ਕੋਈ ਦੋਸ਼ ਹੀ ਨਹੀਂ ਕਿ ਫਿਰ ਤੁਸੀਂ ਮਾਫੀ ਕਿਸ ਗੱਲ ਦੀ ਮੰਗਦੇ ਆ?
ਕਿਉਂਕਿ ਮੈਨੂੰ ਪਤਾ ਵਾ ਨਾ, ਫਿਰ ਵੀ ਤੁਹਾਨੂੰ ਪਤਾ ਆ ਜਦੋਂ ਗੱਲ ਝੂਠੀਆਂ ਸੱਚੀਆਂ ਗੱਲਾਂ ਕਈ ਜਾਣ ਕੇ ਇੱਦਾਂ ਫਿਰ ਵੀ ਫਸਾ ਹੀ ਦਿੰਦੇ ਆ।
ਨਹੀਂ, ਐਵੇਂ ਪੁਲਿਸ ਕਿਸੇ ਨਾਲ ਧੱਕਾ ਨਹੀਂ ਕਰਦੀ। ਜੇਕਰ ਤੁਸੀਂ ਤੁਹਾਡੇ ਕਿਸੇ ਤੇ ਸ਼ੱਕ ਹੈ ਤਾਂ ਤੁਸੀਂ ਉਸ ਦਾ ਨਾਂ ਜਿਹੜਾ ਪੁਲਿਸ ਨੂੰ ਦੱਸ ਸਕਦੇ ਆ।
ਨਹੀਂ, ਮੈਨੂੰ ਕਿਸੇ ਤੇ ਕੋਈ ਸ਼ੱਕ ਨਹੀਂ।
ਠੀਕ ਹੈ।